ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਕਈ ਦਿਨਾਂ ਤੋਂ ਜਿਹੜਾ ਮਸਲਾ ਜਿਹੜਾ ਉਹ ਭਖਿਆ ਹੋਇਆ ਹੈ ਕਿ ਇੱਕ ਨੌਜਵਾਨ ਲੜਕੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜੀ ਐਕਟਿਵ ਰਹਿੰਦੀ ਸੀ, ਜਿਹੜੀ ਡਬਲ ਮਾਈਂਡਡ ਗੱਲਾਂ ਜਿਹੜੀਆਂ ਕਰਦੀ ਸੀ, ਸਿੰਘਾਂ ਦੇ ਵੱਲੋਂ ਉਹਦਾ ਜਿਹੜਾ ਸੋਧਾ ਲਾ ਦਿੱਤਾ ਗਿਆ ਹੈ। ਪਰ ਕਈ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਕੁੜੀ ਨੂੰ ਮਾਰਤਾ, ਇਹ ਗਲਤ ਹੈ, ਕਈ ਕਹਿੰਦੇ ਨੇ ਸਹੀ ਨੇ। ਲੋਕਾਂ ਦੀ ਕੀ ਰਾਏ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜਾ ਕਤਲ ਹੋਇਆ ਹੈ, ਜਿਹੜੀ ਉਸ ਨੌਜਵਾਨ ਕੁੜੀ ਦੀ ਜਿਹੜੀ ਡੈੱਡ ਬੋਡੀ ਮਿਲੀ ਹੈ, ਕੀ ਸੋਚਦੇ ਨੇ ਲੋਕ ਕਿ ਉਹ ਚੰਗਾ ਹੋਇਆ ਕਿ ਮਾੜਾ ਹੋਇਆ? ਗੱਲਬਾਤ ਕਰਦੇ ਹਾਂ, ਆਜੋ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇੱਕ ਲੜਕੀ ਦਾ ਕਤਲ ਕੀਤਾ ਗਿਆ ਹੈ ਜੀ, ਕਿਵੇਂ ਠਹਿਰਾਉਂਦੇ ਹੋ ਕਿ ਗਲਤ ਕੀਤਾ ਕਿ ਸਹੀ ਹੈ ਜੀ?
ਨਹੀਂ, ਵਧੀਆ ਕੀਤਾ ਜੀ, ਗੰਦ ਪਾ ਰਹੀ ਸੀ ਪੂਰੇ ਪੰਜਾਬ 'ਚ, ਬਾਹਰੋਂ ਆਣ ਕੇ ਉਹ ਵੀ ਬਹੁਤ ਵਧੀਆ ਕੀਤਾ ਉਹਨੇ ਜਿਹੜਾ ਕੀਤਾ ਆ। ਅਸੀਂ ਤੇ ਉਹਦੇ ਹੱਕ 'ਚ ਆ ਵੀ ਬਹੁਤ ਵਧੀਆ ਕੀਤਾ। ਹੋਰ ਵੀ ਜਿਹੜੇ ਕਰ ਰਹੇ ਆ, ਉਹਨਾਂ ਨੂੰ ਵੀ ਸੁਧਾਰਨਾ ਚਾਹੀਦਾ, ਸੁਧਰਨ।
ਉਹਨਾਂ ਦੀਆਂ ਵੀ ਜਿਹੜੀਆਂ ਧੜਾ ਧੜਾ ਉਹ ਮਾਫੀਆਂ ਡਿੱਗਣ ਡੈ ਪਈਆਂ ਨੇ ਸੋਸ਼ਲ ਮੀਡੀਆ ਦੇ ਉੱਤੇ।
ਹਾਂਜੀ, ਹਾਂਜੀ, ਹਾਂਜੀ। ਉਹ ਹੌਲੀ ਹੌਲੀ ਮਤਲਬ ਸੁਧਰ ਜਾਣਗੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡਾ ਇਹੋ ਹਸ਼ਰ ਹੋਣਾ ਆ। ਬਹੁਤ ਵਧੀਆ। ਕੱਲ੍ਹ ਦਾ ਮੈਂ ਮਾਫੀਆਂ ਵੀ ਦੇਖ ਰਿਹਾ ਉਹਨਾਂ ਦੀਆਂ, ਵਾਰ-ਵਾਰ ਆ ਰਹੀਆਂ, ਕਈ ਕੁੜੀਆਂ ਦੀਆਂ, ਲੁਥਰਾ ਕੀ ਨਾਂ ਆ ਉਹਦਾ, ਉਹਦੀ ਵੀ ਆ ਰਹੀ ਆ। ਬਹੁਤ ਵਧੀਆ ਕੀਤਾ, ਕੋਈ ਕੰਮ ਮਾੜਾ ਨਹੀਂ ਕੀਤਾ ਉਹਨਾਂ ਨੇ।
ਚਲੋ ਜੀ, ਧੰਨਵਾਦ। ਹਾਂਜੀ। ਬਾਬਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਮਹਾਰਾਜ।
ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਸੋਸ਼ਲ ਮੀਡੀਆ ਅਕਸਰ ਦੇਖਿਆ ਕਿ ਮੋਬਾਈਲਾਂ ਦੇ ਉੱਪਰ ਇੱਕ ਲੜਕੀ ਦੇ ਵੱਲੋਂ ਜਿਹੜੀਆਂ ਵਾ ਅਸ਼ਲੀਲ ਵੀਡੀਓ ਜਿਹੜੀਆਂ ਪਾਈਆਂ ਜਾਂਦੀਆਂ ਸੀ। ਜੀ। ਨਿਹੰਗ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਉਹਦਾ ਸੋਧਾ ਲਾ ਦਿੱਤਾ ਗਿਆ ਹੈ। ਕਿਵੇਂ ਠਹਿਰਾਉਂਦੇ ਹੋ, ਗਲਤ ਕੀਤਾ ਕਿ ਸਹੀ ਕੀਤਾ?
ਇਹ ਵੇਖੋ, ਜੀਣਾ ਤੇ ਮਰਨਾ ਮਹਾਰਾਜ ਦੇ ਹੱਥ ਵੱਸ ਆ। ਉਹਦੀ ਡਿਊਟੀ ਲੱਗੀ ਸੀ ਗੰਦ ਪਾਉਣ ਦੀ, ਉਹਦੀ ਡਿਊਟੀ ਲੱਗੀ ਸੀ ਸਫਾਈ ਕਰਨ ਦੀ। ਉਹਨਾਂ ਆਪੋ ਆਪਣੀਆਂ ਡਿਊਟੀਆਂ ਨਿਭਾਈਆਂ ਵਾ। ਮਹਿਰੋਂ ਨੇ ਆਪਦੀ ਡਿਊਟੀ ਨਿਭਾਈ ਆ, ਉਹਨੇ ਆਪਦੀ ਡਿਊਟੀ ਨਿਭਾਈ ਆ।
ਪਰ ਜੇ ਦੇਖਿਆ ਜਾਵੇ ਤਾਂ ਬੂਟਾ ਸਿੰਘ ਦਾ ਬਿਆਨ ਹੈ ਕਿ ਇਹਨਾਂ ਨੇ ਕੁੜੀ ਨੂੰ ਮਾਰ ਕੇ ਬੜਾ ਇਹ ਬਲੀ ਆਪਣੇ ਆਪ ਨੂੰ ਸਮਝਦੇ ਨੇ ਬਹੁਤ ਜ਼ਿਆਦਾ। ਇੱਕ ਹੋਰ ਨਿਹੰਗ ਸਿੰਘ ਆ ਜਿਹਦਾ ਪਿੱਛੇ ਜਿਹੇ ਜਿਹੜੇ ਉੱਥੇ ਜਾ ਕੇ ਤੇ ਝੰਡਾ ਵੀ ਝੁਲਾ ਕੇ ਆਏ ਨੇ, ਉਹਨਾਂ ਦਾ ਵੀ ਬਿਆਨ ਹੈ ਕਿ ਜਿਹੜਾ ਅੰਮ੍ਰਿਤਪਾਲ ਮਹਿਰੋਂ ਜਿਹਨਾਂ ਨੂੰ ਧਮਕੀਆਂ ਦਿੰਦਾ, ਉਹ ਮੇਰੇ ਨਾਲ ਆਣ ਕੇ ਮੈਨੂੰ ਫੋਨ ਕਰਨ, ਮੈਨੂੰ ਆਣ ਕੇ ਮਿਲਣ, ਮੈਂ ਵੇਖੂੰਗਾ ਵੀ ਅੰਮ੍ਰਿਤਪਾਲ ਮਹਿਰੋਂ ਕਿੱਡਾ ਕੁ ਕੀ ਬਲਾ ਵਾ।
ਉਹ ਵੇਖੋ, ਇਦਾਂ ਫੋਨ ਤੇ ਨਹੀਂ, ਮਹਿਰੋਂ ਨੂੰ ਜਾ ਕੇ ਸਿੱਧਾ ਮਿਲ ਲੈਣ। ਮਹਿਰੋਂ ਕਿਹੜਾ ਕਿਤੇ ਲੁਕਿਆ? ਮਹਿਰੋਂ ਨੂੰ ਜਾ ਕੇ ਸਿੱਧਾ ਮਿਲ ਲੈਣ। ਤਾਂ ਫੋਨਾਂ ਤੇ, ਬਾਬਾ ਜੀ, ਫੋਨਾਂ ਤੇ ਨਹੀਂ ਗੱਲਾਂ ਹੁੰਦੀਆਂ। ਜਿਹਨੇ ਵੇਖਣਾ ਜਾ ਕੇ ਸਿੱਧਾ ਹਿੱਕ 'ਚ ਵੱਜੇ, ਆਪੇ ਉਹ ਵੇਖ ਲੂਗਾ। ਹੈ ਨਾ?
ਸਹੀ ਠਹਿਰਾਉਂਦੇ ਜੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ?
ਮਹਾਰਾਜ, ਜੋ ਗੁਰੂ ਦਾ ਸਿੰਘ ਆ, ਜਿਹਨੇ ਗੁਰੂ ਦਾ ਅੰਮ੍ਰਿਤ ਛਕਿਆ ਵਾ, ਜਿਹਨੇ ਬਾਣਾ ਪਾਇਆ ਵਾ, ਉਹ ਗਲਤ ਕਿੱਦਾਂ ਹੋ ਗਿਆ?
ਚਲੋ ਜੀ, ਮਿਹਰਬਾਨੀ ਤੁਹਾਡੀ। ਸਾਡੇ ਨਾਲ ਹੋਰ ਵੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਇੱਕ ਲੜਕੀ ਸੋਸ਼ਲ ਮੀਡੀਆ ਤੇ ਬੜੀ ਹੀ ਐਕਟਿਵ ਸੀਗੀ, ਜਿਹੜੀ ਡਬਲ ਮਾਈਂਡਡ ਗੱਲਾਂ ਜਿਹੜੀਆਂ ਉਹ ਕਰਦੀ ਸੀ, ਉਹਦੀ ਲਾਸ਼ ਮਿਲੀ ਹੈ।
ਵਾਹਿਗੁਰੂ ਜੀ ਫਤਿਹ।
ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨਾਂ ਦਾ ਲਿਆ ਹੈ ਕਿ ਉਹ ਅਸੀਂ ਕਤਲ ਕੀਤਾ ਹੈ, ਗੰਦ ਜ਼ਿਆਦਾ ਪਾਉਂਦੀ ਸੀ ਤਾਂ ਕਰਕੇ ਮਾਰੀ ਹੈ। ਕਿਵੇਂ ਦੇਖਦੇ ਹੋ?
ਇਹ ਜੀ ਪਬਲਿਕ ਦੇ ਜੋ ਬੋਲਦੀ ਹੈ, ਜੋ ਗੱਲਾਂ ਬਾਤਾਂ ਹੋਣ ਡਈਆਂ, ਉਹ ਸੰਗਤ ਨੂੰ ਪਤਾ ਜੋ ਗੱਲ ਚੱਲਣ ਡਈ ਹੈ। ਤੇ ਜਿਹੜਾ ਗੰਦ ਬੋਲਦਾ ਫਿਰ ਉਹਦੇ ਵਾਸਤੇ ਹੁਣ ਤੁਹਾਨੂੰ ਪਤਾ ਹੀ ਜੋ ਹੋਣਾ ਚਾਹੀਦਾ।
ਨਹੀਂ, ਮਤਲਬ ਉਹਨਾਂ ਨੇ ਸਹੀ ਕੀਤਾ ਕਿ ਗਲਤ ਕੀਤਾ? ਇੱਕ ਸਵਾਲ ਦਾ ਜਵਾਬ ਹੈ।
ਇਹ ਤੇ ਹੁਣ ਤੁਹਾਨੂੰ ਪਤਾ ਹੀ ਵੀ ਜੋ ਫਿਰ ਜਿਹੜਾ ਗਲਤ ਬੋਲਦਾ ਉਹ ਸਹੀ ਹੋਇਆ ਕੰਮ, ਗਲਤ ਥੋੜ੍ਹਾ ਫਿਰ।
ਮਤਲਬ ਤੁਸੀਂ ਸਹੀ ਠਹਿਰਾਉਂਦੇ ਹੋ?
ਆਹ ਫਿਰ ਜਿਹੜਾ ਕੰਮ ਗਲਤ ਕਰਨ ਵਾਲਾ ਉਹ ਗਲਤ ਮਾੜਾ ਹੀ ਹੈ। ਹਾਂਜੀ। ਉਹ ਤਾਂ ਬਹੁਤ ਮਾੜਾ ਵਾ।
ਠੀਕ ਹੈ ਜੀ।
ਇਹ ਸਿੱਖ ਸੰਗਤ ਵਾਸਤੇ ਬਹੁਤ ਮਾੜਾ ਹੈ। ਹਰ ਇੱਕ ਵਾਸਤੇ ਪ੍ਰਚਾਰ ਦੇ ਵਿੱਚ ਜਿਹੜਾ ਇਹ ਗਲਤ ਕੰਮ ਕਰਦਾ ਵਾ, ਉਹ ਕੀ ਖੱਟੂਗਾ?
ਪੰਜਾਬ ਦੀ ਧਰਤੀ ਹੈ ਤੇ ਸੂਰਮਿਆਂ ਦੀ ਧਰਤੀ ਹੈ। ਹਾਂ। ਲੋਕ ਕਹਿੰਦੇ ਨੇ ਕਿ ਪੰਜਾਬੀ ਜਿੱਥੇ ਅੜ ਗਏ, ਉੱਥੇ ਅੜ ਗਏ। ਅੜ ਗਏ, ਅੜ ਗਏ। ਪਰ ਜਿਹੜੀਆਂ ਢਿੱਡ ਵਿਖਾ ਕੇ ਜਾਂ ਆਪਣੀਆਂ ਬਾਡੀ ਵਿਖਾ ਕੇ ਜਿਹੜੀ ਪੈਸੇ ਜਿਹੜੇ ਪ੍ਰਮੋਟ ਲੋਕ ਹੋਣ ਡਏ ਨੇ, ਮਾੜੀ ਗੱਲ ਹੈ ਕਿ ਚੰਗੀ ਗੱਲ ਹੈ?
ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ।
ਨਹੀਂ ਚਾਹੀਦਾ ਤਾਂ?
ਨਾ।
ਕੀ ਕਹਿਣਾ ਚਾਹੋਗੇ ਜਿਹੜੀਆਂ ਭੈਣਾਂ ਜਿਹੜੀਆਂ ਅੱਜ ਕੱਲ੍ਹ ਆਪਣਾ ਸਰੀਰ ਵਿਖਾ ਕੇ, ਅੰਗ ਪ੍ਰਦਰਸ਼ਨ ਕਰਕੇ ਜਿਹੜੀਆਂ ਪੈਸੇ ਕਮਾਉਣ ਤੇ ਹੋਈਆਂ ਨੇ?
ਉਹ ਤਾਂ ਬਹੁਤ ਮਾੜੀ ਗੱਲ ਹੈ। ਪੈਸਾ ਲੱਖਾਂ ਰੁਪਏ ਸਿੱਖ ਕੌਮ ਨੇ ਪੈਸਾ ਮੁੱਖ ਰੱਖ ਲਿਆ ਵਾ। ਬਾਕੀ ਕੋਈ ਸਿੱਖ ਕੌਮ ਜਿਹੜੀ ਇਹਨਾਂ ਦੇ ਇਸ ਗੱਲ ਥੱਲੇ ਲੱਗਦੀ ਹੈ ਕਿ ਪੈਸਾ ਰੱਖ ਲਿਆ ਮੁੱਖ ਅਗਾੜੀ, ਤੇ ਇਹਦੇ ਵਿੱਚ ਕੋਈ ਗੱਲ ਚੰਗੀ ਨਹੀਂ ਗੀ ਵੀ ਇਹ ਸਰੀਰ ਨੂੰ ਵੇਚ ਕੇ ਤੇ ਪੈਸਾ ਕਮਾਉਣਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅੰਮ੍ਰਿਤਪਾਲ ਮਹਿਰੋਂ ਨੇ ਇੱਕ ਕੁੜੀ ਦਾ ਜਿਹੜਾ ਹੈ ਉਹਨਾਂ ਦੇ ਸਿੰਘਾਂ ਨੇ ਕਿ ਕਤਲ ਕਰ ਦਿੱਤਾ ਹੈ। ਸੋਸ਼ਲ ਮੀਡੀਆ ਉੱਤੇ ਕਾਫੀ ਉਹ ਕੁੜੀ ਐਕਟਿਵ ਸੀ, ਆਪਣੇ ਡਬਲ ਮਾਈਂਡਡ ਗੱਲਾਂ ਕਰਦੀ ਸੀ। ਕਿਵੇਂ ਦੇਖਦੇ ਹੋ, ਗਲਤ ਹੈ ਕਿ ਸਹੀ ਹੈ?
ਸਹੀ ਹੈ ਜੀ, ਬਿਲਕੁਲ ਸਹੀ ਕੀਤਾ ਉਹਨੇ।
ਸਹੀ ਕਿਵੇਂ ਠਹਿਰਾਉਂਦੇ?
ਮੋਬਾਈਲਾਂ ਦੇ ਵਿੱਚ ਗੰਦ ਜਿਹੜਾ ਵੇਖਦੇ ਆ, ਆਪਣੇ ਬੱਚੇ ਵੇਖਦੇ ਆ, ਧੀਆਂ ਭੈਣਾਂ ਵੇਖਦੀਆਂ ਵਾ। ਇਹਨਾਂ ਲੋਕਾਂ ਨੇ ਆਪਣਾ ਜਿਹੜਾ ਵੀ ਵਿਖਾ ਕੇ ਅੰਗ ਤੇ ਇਹਨਾਂ ਨੇ ਪੈਸਾ ਜਿਹੜਾ ਰੱਖਿਆ ਵਾ ਮੁੱਖ। ਤੇ ਜੋ ਭਾਈ ਨੇ ਕੀਤਾ, ਸਹੀ ਕੀਤਾ ਉਹਨੇ।
ਅੰਮ੍ਰਿਤਪਾਲ ਦੇ ਨਾਲ ਜੇ ਉਹਨਾਂ ਦੇ?
ਨਾਲ ਜੀ, ਨਾਲ ਜੀ।
ਦੇਖ ਰਹੇ ਹਾਂ ਕਿ ਅਸੀਂ ਪਿੰਡ ਫਤਿਹਾਬਾਦ ਦੀ ਜਿਹੜੀ ਫਿਰਨੀ ਆ, ਉਸ ਉੱਪਰ ਖੜ੍ਹੇ ਹਾਂ। ਇੱਥੇ ਲੋਕ ਜਿਹੜੇ ਗਰਾਊਂਡ ਜ਼ੀਰੋ ਦੇ ਉੱਤੋਂ ਜਿਹੜੀ ਤੁਹਾਨੂੰ ਰਿਪੋਰਟ ਜਿਹੜੀ ਅਸੀਂ ਪੇਸ਼ ਕਰ ਰਹੇ ਹਾਂ ਕਿ ਲੋਕ ਕਿਵੇਂ ਦਾ ਸਮਰਥਨ ਕਰ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਹੈ। ਕਈ ਕਹਿ ਰਹੇ ਨੇ ਕਿ ਬਹੁਤ ਗਲਤ ਕੀਤਾ ਹੈ, ਪਰ ਕਈਆਂ ਦਾ ਕਹਿਣਾ ਹੈ ਕਿ ਐਸਾ ਗੰਦ ਨੂੰ ਹੂੰਝਾ ਫੇਰਨ ਵਾਸਤੇ ਕੋਈ ਨਾ ਕੋਈ ਸਿੰਘ ਅੱਗੇ ਆਉਣਾ ਜ਼ਰੂਰੀ ਸੀ। ਵੀਰ ਜੀ ਨੇ ਸਾਲਾਂ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਤੁਹਾਡਾ ਜੀ?
ਛਾਬੜੀ ਸਾਹਿਬ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਕੁੜੀ ਮਾਰੀ ਹੈ ਜੀ, ਕੰਚਨ ਕੁਮਾਰੀ ਨਾਮ ਹੈ ਉਹਦਾ।
ਅੱਛਾ ਜੀ।
ਉਹਦੀ ਸੋਸ਼ਲ ਮੀਡੀਆ ਤੇ ਕੌਰ ਕਰਕੇ ਕੁਛ ਨਾਮ ਸੀਗਾ।
ਹਾਂਜੀ।
ਮਾਰ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ, ਚੰਗਾ ਕੀਤਾ ਕਿ ਮਾੜਾ ਕੀਤਾ ਜੀ?
ਨਹੀਂ, ਚੰਗਾ ਕੀਤਾ। ਵੇਖੋ ਜੀ, ਦੂਜਿਆਂ ਵਾਸਤੇ, ਆਉਣ ਵਾਲੀ ਪੀੜ੍ਹੀ ਵਾਸਤੇ ਵੀ ਬਹੁਤ ਵਧੀਆ ਵਾ। ਇਹਦੇ ਨਾਲ ਲੱਚਰਤਾ ਹਟੂਗੀ ਤੇ ਯਾਨੀ ਕਿ ਜੋ ਜਿਹੜਾ ਹੁੰਦਾ ਫੇਸਬੁੱਕ ਵਗੈਰਾ, ਉਹ ਸਹੀ ਹੋਊਗਾ ਇਹਦੇ ਨਾਲ।
ਪਰ ਉਹਨਾਂ ਦੇ ਵੇਖਿਆ ਜਾਵੇ ਤਾਂ ਫਾਲੋਅਰ ਲੱਖਾਂ ਦੇ ਵਿੱਚ ਨੇ। ਫਿਰ ਜਦੋਂ ਲੱਚਰਤਾ ਦੀ ਗੱਲ ਆਉਂਦੀ ਹੈ ਤੇ ਫਿਰ ਲੋਕ ਜਿਹੜੇ ਫਾਲੋਅਰ ਉਹਦੇ ਕਿਉਂ ਵੱਧ ਜਾਂਦੇ ਨੇ? ਵੀ ਉਹਦਾ ਅੰਗ ਪ੍ਰਦਰਸ਼ਨ ਕਰਕੇ ਜਾਂ ਉਹਦੀਆਂ ਮਾੜੀਆਂ ਗੱਲਾਂ ਜਿਹੜੀਆਂ ਕਰਦੀ ਤਾਂ ਕਰਕੇ ਲੋਕ ਉਹਨੂੰ ਫਾਲੋ ਕਰਦੇ ਨੇ?
ਇਹ ਤਾਂ ਕਲਯੁੱਗ ਹੈ ਨਾ, ਜ਼ਮਾਨਾ ਇਦਾਂ ਦਾ, ਪੁੱਠੇ ਪਾਸੇ ਜੋ ਹੀ ਹੋਵੇ ਉਹਦਾ ਸਗੋਂ ਵਾਧਾ ਹੁੰਦਾ ਤੇ ਸਹੀ ਗੱਲ ਕਰਦਾ ਉਹਦਾ ਘਾਟਾ ਹੁੰਦਾ। ਆਹ ਗੱਲ।
ਹੁਣ ਅੰਮ੍ਰਿਤਪਾਲ ਮਹਿਰੋਂ ਨੇ ਸਹੀ ਕੀਤਾ ਕਿ ਗਲਤ?
ਸਹੀ ਕੀਤਾ ਜੀ, ਸਹੀ ਕੀਤਾ।
ਸਤਿ ਸ਼੍ਰੀ ਅਕਾਲ।
ਹਾਂਜੀ। ਬਿਲਕੁਲ ਸਹੀ ਕੀਤਾ। ਜੇ ਹੋਰ ਵੀ ਕੋਈ ਗੁਰੂ ਦਾ ਸਿੰਘ ਇਹੋ ਜਿਹਾ ਕੰਮ ਕਰੂਗਾ ਤੇ ਅਸੀਂ ਵੱਧ ਚੜ੍ਹ ਕੇ ਉਹਦਾ ਸਾਥ ਦੇਵਾਂਗੇ। ਬਹੁਤ ਵਧੀਆ ਕੀਤਾ, ਇਹ ਕੰਮ ਨਹੀਂ ਹੋਣਾ ਚਾਹੀਦਾ ਜਿਹੜਾ ਹੋ ਰਿਹਾ ਏ, ਤੇ ਬਹੁਤ ਵਧੀਆ ਆ ਜੀ।
ਸਹਿਮਤ ਹੋ ਨਾਲ ਉਹਨਾਂ ਦੇ?
ਬਿਲਕੁਲ ਸਹਿਮਤ ਹਾਂ ਜੀ।
ਪਰ ਸਰਕਾਰਾਂ ਤੇ ਕਹਿ ਰਹੀਆਂ ਨੇ ਕਿ ਉਹਨਾਂ ਨੇ ਇੱਕ ਕਤਲ ਕਰਤਾ ਹੈ। ਬੂਟਾ ਸਿੰਘ ਦਾ ਬਿਆਨ ਹੈ ਕਿ ਉਹ ਕੀ ਕਰਦੀ ਸੀ, ਕੀ ਉਹਦਾ ਮਾੜਾ ਸੀ, ਉਹਨੂੰ ਨਾ ਦੇਖੋ, ਤੁਸੀਂ ਨਹੀਂ ਦੇਖਣਾ, ਨਾ ਦੇਖੋ।
ਨਹੀਂ, ਸਰਕਾਰਾਂ ਜਦੋਂ ਹੋਰ ਕੋਈ ਵੀਡੀਓ ਆਉਂਦੀਆਂ, ਉਦੋਂ ਉਸੇ ਵੇਲੇ ਚੈਨਲ ਬੈਨ ਕਰ ਦਿੰਦੀਆਂ ਜਾਂ ਕੁਝ ਵੀ ਕਰ ਦਿੰਦੀਆਂ। ਜਦੋਂ ਆਪਾਂ ਇਹ ਵੀਡੀਓ ਪਾਉਂਦੇ, ਉਦੋਂ ਪਹਿਲਾਂ ਕਿਉਂ ਨਹੀਂ ਸਰਕਾਰ ਚੈਨਲ ਬੈਨ ਕਰਦੀ? ਕੋਈ ਵੀ ਆ, ਉਹਨੂੰ ਬੈਨ ਪਹਿਲਾਂ ਬੰਦ ਕੀਤਾ ਜਾਵੇ, ਉਹਦਾ ਅਕਾਊਂਟ ਬੰਦ ਕੀਤਾ ਜਾਵੇ, ਫਿਰ ਆਪੇ ਨਾ ਵਧੇ।
ਇਹ ਸਰਕਾਰਾਂ ਖੁੱਲ੍ਹ ਦਿੰਦੀਆਂ, ਸਰਕਾਰਾਂ ਦੇ ਖੁੱਲ੍ਹ ਦੇਣ ਦੇ ਨਾਲ ਹੀ ਇਹ ਸਭ ਕੁਝ ਹੁੰਦਾ। ਜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵਧੀਆ ਕੰਮ ਕੀਤਾ, ਪਹਿਲਾਂ ਉਹਨੇ ਵਾਰਨਿੰਗ ਦਿੱਤੀ, ਸਮਝਾਇਆ, ਜਦੋਂ ਨਹੀਂ ਉਹ ਆਖੇ ਲੱਗੇ, ਸਮਝਾਉਣ ਦੇ ਬਾਵਜੂਦ ਵੀ ਨਹੀਂ ਅੜਿਆ ਤੇ ਫਿਰ ਉਹਨਾਂ ਕਰਤਾ ਜੋ ਉਹਨਾਂ ਕੋਲ ਹੋਇਆ।
ਪਰ ਕਿਤੇ ਨਾ ਕਿਤੇ ਦੇਖਦੇ ਹਾਂ ਕਿ ਜਿਵੇਂ ਸਰਕਾਰ ਨਸ਼ੇ ਛਡਾਉਣ ਵਾਸਤੇ ਉਹਨਾਂ ਨੇ ਬੜਾ ਜ਼ੋਰ ਲਾਇਆ, ਪਰ ਅਜੇ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਨਸ਼ੇ ਨਹੀਂ ਰੁਕੇ। ਇੱਕ ਵਾਰਨਿੰਗ ਦਿੱਤੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿ ਬੰਦਿਆਂ ਵਾਂਗੂ ਡਿਲੀਟ ਕਰਕੇ ਮਾਫੀ ਮੰਗ ਲਓ, ਨਹੀਂ ਤੇ ਗੱਡੀ ਉਧਰ ਨੂੰ ਪੈ ਜਾਣੀ ਜਿੰਨੇ ਜੇ ਚਾੜ੍ਹੀ ਕੋਈ। ਧੜਾ ਧੜ ਮਾਫੀਆਂ ਡਿੱਗਣ ਡਈਆਂ ਨੇ, ਧੜਾ ਧੜ ਜਿਹੜੇ ਲੋਕ ਡਿਲੀਟ ਕਰਕੇ ਤੇ ਮਾਫੀਆਂ ਮੰਗਣ ਡਏ ਨੇ। ਸਰਕਾਰ ਜਿਹੜੀ ਹੈ ਕਿਵੇਂ ਦੀ, ਸਰਕਾਰ 'ਚ ਤੇ ਅੰਮ੍ਰਿਤਪਾਲ ਮਹਿਰੋਂ 'ਚ ਕੀ ਦੇਖਦੇ ਹੋ?
ਬਹੁਤ ਅੰਤਰ ਹੈ ਜੀ। ਸਰਕਾਰ ਚਾਹਵੇ ਸਾਰਾ ਕੁਝ ਕਰਾ ਸਕਦੀ, ਰਾਤੋਂ ਰਾਤ ਸਰਕਾਰ ਕਰਾ ਸਕਦੀ। ਜੇ ਚਾਹਵੇ ਨਸ਼ਾ ਬੰਦ ਕਰਾਉਣਾ ਸਰਕਾਰ ਆ ਤੇ ਰਾਤੋਂ ਰਾਤ ਬੰਦ ਕਰਾ ਸਕਦੀ ਆ। ਹੋਰ ਇਹਨਾਂ ਨੂੰ ਸਭ ਕੁਝ ਲੱਭ ਜਾਂਦਾ ਕਿਤੋਂ, ਜਿਵੇਂ ਕੋਈ ਵੀ ਜਿੱਦਾਂ ਕੋਈ ਹਰਕਤ ਹੋ ਜਾਂਦੀ ਜਿਹੜੀ ਸਰਕਾਰ ਦੇ ਬਰਖਲਾਫ ਵੀਡੀਓ ਪੈਂਦੀ, ਉਹ ਇਹਨਾਂ ਨੂੰ ਕਿੱਦਾਂ ਪਤਾ ਲੱਗ ਜਾਂਦਾ? ਉਹ ਉਸੇ ਵੇਲੇ ਪਰਚੇ ਕਰ ਦਿੰਦੇ ਆ ਵੀ ਇਹਨਾਂ ਨੂੰ ਪਤਾ ਲੱਗ ਜਾਂਦਾ ਵਾ ਵੀ ਆਹ ਕੰਮ ਹੋ ਗਿਆ, ਤੇ ਇਹ ਨਸ਼ੇ ਦਾ ਨਹੀਂ ਪਤਾ ਲੱਗ ਸਕਦਾ? ਨਸ਼ਾ ਸਰਕਾਰ ਦੀ ਖੁੱਲ੍ਹ ਕਰਕੇ ਹੀ ਨਸ਼ਾ, ਸਰਕਾਰ ਚਾਹਵੇ, ਸਾਡਾ ਏਰੀਆ ਵਾ, ਇੱਥੇ ਏਰੀਏ ਦੇ ਵਿੱਚ ਥਾਣੇਦਾਰ ਨੂੰ ਕਹਵੇ ਹਾਂ ਸਰਕਾਰ ਵੀ ਤੈਨੂੰ ਰਾਤੋਂ ਰਾਤ ਸਸਪੈਂਡ ਕੀਤਾ ਜਾਊਗਾ, ਨਸ਼ੇ ਵਾਲੇ ਬੰਦੇ ਚਾਹੀਦੇ ਰਾਤੋਂ ਰਾਤ, ਜੇ ਨਾ ਆਉਣਗੇ ਤੇ ਮੈਨੂੰ ਨੀਵੇਂ ਦਾ ਪਾ ਦਿਓ।
ਪਰ ਇਹ ਨਸ਼ੇ ਦੇ ਜਦੋਂ ਮੁੱਦਾ ਬਣਦਾ, ਇਹ ਤਾਂ ਲੋਕ ਜਿਹੜੇ ਅਕਸਰ ਛੋਟੇ ਮੋਟੇ ਪੀਣ ਵਾਲੇ ਨੇ, ਉਹਨਾਂ ਨੂੰ ਚੁੱਕ ਚੁੱਕ ਕੇ ਤੇ ਉਹਨਾਂ ਦੇ ਵਿੱਚ ਚਿੱਟੇ ਜਿਹੜੇ ਕੇਸ ਪੈ ਜਾਂਦਾ ਕਈ।
ਨਹੀਂ, ਉਹ ਤੇ ਬਸ ਉਹ ਅੱਖਾਂ ਬੁਝਾਉਣ ਵਾਸਤੇ ਆ ਜੀ, ਹੋਰ ਕੁਝ ਨਹੀਂ ਗਾ। ਜਿਹੜੇ ਵੱਡੇ ਸਮਗਲਰ, ਜਿਹੜੇ ਵੱਡੇ ਨਸ਼ੇ ਦੇ ਜਿਹੜਾ ਕਰਦੇ ਆ ਕਾਰੋਬਾਰ, ਉਹਨਾਂ ਦਾ ਤੇ ਕੋਈ ਉਦਾਂ ਹੀ ਆ। ਇਹ ਪਿੱਛੇ ਜਿਹੇ ਮੈਂ ਇੱਕ ਪੁਲਿਸ ਵਾਲੀ ਕੁੜੀ ਦੀ ਵੀਡੀਓ ਵੇਖੀ, ਉਹ ਗਰੀਬਾਂ ਦੇ ਘਰ ਢਾਏ ਜਾ ਰਹੇ ਆ ਤੇ ਉਹਦੀ ਕੋਠੀ ਦੇ ਅਗਾੜੀ ਪੋਸਟਰ ਲਾ ਦਿੱਤਾ ਵੀ ਇਹਦੇ ਅਗਾੜੀ ਉਹ ਪਤਾ ਨਹੀਂ ਕੀ ਬੈਨ ਬੂਨ ਕਰਤਾ, ਬਹੁਤਾ ਨਹੀਂ ਮੈਂ ਉਹਦੇ 'ਤੇ ਧਿਆਨ ਦਿੱਤਾ।
ਥਾਰ ਵਾਲੀ ਕੁੜੀ ਦੀ ਗੱਲ ਕਰਦੇ?
ਹਾਂਜੀ, ਹਾਂਜੀ, ਥਾਰ ਵਾਲੀ। ਉਹ ਕੋਠੀ ਕਿਉਂ ਨਹੀਂ ਢਾਈ ਗਈ? ਕਿਉਂ ਨਹੀਂ ਢਾਈ ਗਈ? ਉਹ ਤੇ ਪੋਸਟਰ ਕਿਉਂ? ਜਦੋਂ ਹੋਰ ਕਿਸੇ ਦੀਆਂ ਕੋਠੀਆਂ ਢਾਉਂਦੇ, ਫਿਰ ਉਹਨੂੰ ਢਾਉਣਾ ਚਾਹੀਦਾ ਉਹ ਵੀ। ਪਰ ਉਹਦੇ 'ਚ ਕੁਝ ਨਹੀਂ ਹੋਊਗਾ, ਉਹ 2-4 ਮਹੀਨੇ ਪੋਸਟਰ ਲੱਗਣਗੇ ਉੱਥੇ, ਉਹ ਫੇਰ ਉਦਾਂ ਹੀ ਮਸਲਾ ਉਦਾਂ ਹੀ ਹੋ ਜਾਣਾ।
ਹੁਣ ਇੱਕ ਤੇ ਮਰ ਗਈ ਆ, ਬਾਕੀ ਦੀਆਂ ਨੂੰ ਜੇ ਤੁਸੀਂ ਕੋਈ ਕਹਿਣਾ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਦੇ ਪਿੱਛੇ।
ਬਾਕੀਆਂ ਨੂੰ ਤੇ ਇਹੋ ਹੀ ਆ ਵੀ ਉਹ ਸਮਝ ਜਾਣ ਤੇ ਵਧੀਆ ਗੱਲ ਆ, ਜੇ ਨਹੀਂ ਤੇ ਫਿਰ ਅੰਮ੍ਰਿਤਪਾਲ ਮਹਿਰੋਂ ਵਾਂਗੂ ਅਸੀਂ ਸਾਥ ਦੇਣ ਨੂੰ ਉਹਦਾ ਦਿੰਦੇ ਵੀ ਆ ਤੇ ਦੇਵਾਂਗੇ ਵੀ ਤੇ ਤਿਆਰ ਵੀ ਆ। ਅਸੀਂ ਪਹਿਲਾਂ ਵੀ ਸਾਥ ਦਿੰਦੇ ਆ ਤੇ ਹੁਣ ਵੀ ਦੇਵਾਂਗੇ।
ਪਰ ਹੋ ਸਕਦਾ ਹੈ ਜਿਵੇਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਆਪਣੇ ਅੰਮ੍ਰਿਤਪਾਲ ਸਿੰਘ ਜੱਲੂਪੁਰ ਵਾਲੇ, ਉਹਨਾਂ ਤੇ NSA ਲੱਗੀ ਹੈ। ਹੋ ਸਕਦਾ ਜਿਵੇਂ ਇਹ ਉੱਭਰਦਾ ਸਿਤਾਰਾ ਕੋਈ ਚੰਗਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਹੋ ਸਕਦਾ ਇਹਨਾਂ ਤੇ ਵੀ NSA ਲੱਗ ਜੇ।
ਲੱਗ ਜੂ, ਲੱਗ ਜੇ, ਇਹ ਤੇ ਗੁਰੂ ਦੇ ਸਿੰਘ ਚੜ੍ਹਦੀ ਕਲਾ ਚ ਆਏ ਤੇ ਚੜ੍ਹਦੀ ਕਲਾ ਹੀ ਰਹਿਣੀ ਆ। ਇਹ ਤੇ ਮਾਝੇ ਦੀ ਧਰਤੀ, ਤੁਹਾਨੂੰ ਪਤਾ ਕਿੰਨੇ ਜੁਝਾਰੂ ਹੋਏ ਆ, ਨਾ ਖਤਮ ਹੋਏ ਆ ਤੇ ਨਾ ਹੋਣੇ ਆ, ਨਾ ਇਹ ਮਾਝਾ ਖਤਮ ਹੋਇਆ ਤੇ ਨਾ ਹੋਣਾ। ਇਹ ਤੇ ਚੜ੍ਹਦੀ ਕਲਾ ਦੀਆਂ ਗੱਲਾਂ, ਚੜ੍ਹਦੀ ਕਲਾ ਹੀ ਰਹਿਣੇ ਆ ਜੀ ਇੱਥੇ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਪਿੰਡ ਫਤਿਹਾਬਾਦ ਵਿੱਚ ਖੜ੍ਹੇ ਆ, ਜਿੱਥੇ ਗਰਾਊਂਡ ਜ਼ੀਰੋ ਤੋਂ ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੇ ਆ ਲੋਕਾਂ ਦੇ ਨਾਲ ਕਿ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਜਿਹੜੀ ਇੱਕ ਕੁੜੀ ਦਾ, ਜਿਹੜੀ ਕੰਚਨ ਕੁਮਾਰੀ ਦਾ ਕਤਲ ਹੋਇਆ ਏ, ਲੋਕ ਕਿਵੇਂ ਦੇਖ ਰਹੇ ਨੇ ਉਸ ਨੂੰ ਕਿ ਉਹ ਚੰਗਾ। ਕੈਮਰਾਮੈਨ ਸੋਨੂ ਦੇ ਨਾਲ ਸਰਬਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ।